ਕਿ ਵਿਕਰਮ ਮਜੀਠੀਆ ਸਾਹਿਬ ਦੀ ਬੇਲ ਐਪਲੀਕੇਸ਼ਨ ਮੁਹਾਲੀ ਕੋਰਟ ਦੇ ਵਿੱਚ ਲੱਗੀ ਸੀ ਅੱਜ ਉਹਦੇ ਚਾਰਟਰ ਆ ਗਿਆ ਤੇ ਮਾਨਯੋਗ ਕੋਰਟ ਨੇ ਉਹ ਬੇਲ ਐਪਲੀਕੇਸ਼ਨ ਡਿਸਮਿਸ ਕਰਤੀ ਹੈ ਜਿਹੜਾ ਗਰਾਊਂਡ ਕੋਰਟ ਨੇ ਉਹਦੇ ਵਿੱਚ ਕਿਹਾ ਕਿ ਜੀ ਹਲੇ ਇਨਵੈਸਟੀਗੇਸ਼ਨ ਹੈ ਜਿਹੜੀ ਕੇਸ ਦੀ ਉਹ ਪੈਂਡਿੰਗ ਹੈ ਮਤਲਬ ਪ੍ਰਾਇਮਰੀਲੀ ਜਿਹੜੇ ਗਰਾਊਂਡ ਤੇ ਡਿਸਮਿਸ ਕੀਤੀ ਹੈ ਇਹ ਕਹਿ ਕੇ ਕੀਤੀ ਹੈ ਕਿ ਇਨਵੈਸਟੀਗੇਸ਼ਨ ਕੇਸ ਦੀ ਪੈਂਡਿੰਗ ਹੈ ਠੀਕ ਹੈ ਅਦਾਲਤ ਦਾ ਫੈਸਲਾ ਅਦਾਲਤ ਦੇ ਫੈਸਲੇ ਨੂੰ ਅਸੀਂ ਸਿਰਚ ਪਾਉਣਾ ਹੈ ਇਸ ਆਰਡਰ ਨੂੰ ਅਸੀਂ ਜਲਦੀ ਹੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਕਿਉਂਕਿ ਪਿਛਲੀ ਵਾਰ ਵੀ ਜਦੋਂ ਵਿਕਰਮ ਮਜੀਠੀਆ ਸਾਹਿਬ ਦੀ ਰੈਗੂਲਰ ਬੇਲ ਹੋਈ ਸੀ ਉਹ ਪੰਜਾਬ ਰੈਣਾ ਹਾਈ ਕੋਰਟ ਤੋਂ ਹੋਈ ਸੀ ਸੋ ਹੁਣ ਵੀ ਇਹ ਜਿਹੜਾ ਆਰਡਰ ਹੈ ਇਹਨੂੰ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਤੇ ਜਦੋਂ ਸਾਨੂੰ ਇਹਦੀ ਡਿਟੇਲਡ ਕਾਪੀ ਮਿਲ ਜੂਗੀ ਕਿਉਂਕਿ ਜੋ ਜੱਜਮੈਂਟ ਅਜ ਮੋਹਾਲੀ ਕੋਰਟ ਨੇ ਪਾਸ ਕੀਤੀ ਹੈ ਉਹਨੂੰ ਪੜਨ ਤੋਂ ਬਾਅਦ ਫਿਰ ਤਫਸੀਲ ਦੇ ਨਾਲ ਮੀਡੀਆ ਦੇ ਨਾਲ ਸਾਂਝਾ ਕਰਾਂਗੇ ਕਿ ਕਿਸ ਗਰਾਉਂਡਸ ਤੇ ਹੈ ਬਟ ਕੋਰਟ ਨੇ ਡਿਸਮਿਸ ਕਰਨ ਲੱਗੇ ਜਿਹੜਾ ਪ੍ਰਾਇਮਰੀਲੀ ਗਰਾ ਉਹ ਕਹਿੰਿਆ ਕਿ ਸਿਰਫ ਫੇਸ ਗੱਲ ਕਰਕੇ ਡਿਸਮਿਸ ਕੀਤੀ ਜਾ ਰਹੀ ਹੈ ਕਿਉਂਕਿ ਇਹਦੇ ਚ ਹਲੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੈਂਡਿੰਗ ਹੈ